ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਣੇ ਇੱਕ ਸੌ ਸੱਤ ਦਿਨ ਹੋ ਗਏ ਜੀ, ਅੱਠ, ਸੌਰੀ, ਅੱਠ, ਇੱਕ ਸੌ ਅੱਠ ਦਿਨ ਹੋ ਗਏ ਕਬੱਡੀ ਕੈਂਪ ਚੱਲੀ ਜਾਂਦੇ ਨੂੰ ਪਿੰਡ ਭਾਗੀ ਬਾਂਦਰ ਦੇ ਵਿੱਚ, ਜੋ ਕਿ ਇਹਦੇ ਵਿੱਚ ਜਿੰਨੇ ਵੀ ਸਾਡੇ ਸਹਿਯੋਗੀ ਹੈਗੇ, ਇਹਦੇ ਵਿੱਚ ਸਾਡਾ ਮਤਲਬ ਸਹਿਯੋਗ ਦਿੰਦੇ ਆ, ਡਾਇਟ ਦਿੰਦੇ ਆ, ਬਾਕੀ ਜਿਹੜਾ ਵੀ ਖੜਿਆਉਂਦੇ ਆ ਸਾਡੇ ਨਾਲ ਲੱਗ ਕੇ ਬੱਚਿਆਂ ਨੂੰ, ਜਿਵੇਂ ਕਿ ਲੱਖੂ ਹੋ ਗਿਆ, ਕੰਪਿਊਟਰ ਹੋ ਗਿਆ, ਬਾਕੀ ਬਲਤੇਜ ਵੀ ਸਾਡੇ ਸਹਿਯੋਗ ਦਿੰਦਾ, ਸਤਨਾਮ ਹੋ ਗਿਆ, ਸੰਦੀਪ ਹੋ ਗਿਆ, ਬਾਕੀ ਸਾਡੇ ਹੋਰ ਮੁੰਡੇ ਖੜੇ ਆ ਖਿਡਾਰੀ। ਤੇ ਅੱਜ ਇਹ ਡਾਇਟ ਜਿਹੜੀ ਅੱਜ ਵੰਡੀ ਜਾ ਰਹੀ ਹੈ, ਉਹ ਆਪਣੇ ਲਖ ਬਲਜਿੰਦਰ ਸਿੰਘ ਲੈਬਾਰਟਰੀ ਟੈਕਨੀਸ਼ੀਅਨ ਹੈ, ਜੋ ਕਿ ਆਪਣੇ ਮੂਰਤੇ ਦਾ ਮੁੰਡਾ ਹੈ, ਸਾਡੀ ਸਾਈਡ ਤੋਂ, ਉਧਰ ਬਾਂਦਰਾ ਪਾਸੇ ਤੋਂ, ਗੁਰਦੁਆਰਾ ਫਲਾਸ ਵਾਲੀ ਸਾਈਡ ਤੋਂ, ਨੱਤ ਰੋਡ ਤੋਂ। ਉਹ ਪਹਿਲਾਂ ਵੀ ਇਸ ਗੇਮ ਦੇ ਵਿੱਚ ਵੀ ਰਿਹਾ ਹੈਗਾ। ਬਾਕੀ ਉਹ ਇਹਨੂੰ ਇਹ ਚੀਜ਼ਾਂ ਬਾਰੇ ਬਹੁਤ ਮਤਲਬ ਇਹਨਾਂ ਨੂੰ ਪਸੰਦ ਕਰਦਾ ਹੈਗਾ। ਇਹਦੇ ਬੱਚੇ ਵੀ ਇਹ ਗੇਮ ਦੇ ਵਿੱਚ ਹੈਗੇ। ਇਹਦੇ ਗੁੜੀਆ ਵੀ ਬਹੁਤ ਵਧੀਆ ਖੋ ਖੋ ਦੀ ਖਿਡਾਰਨ ਹੈਗੀ, ਥੋੜ੍ਹੀ ਸੱਟ ਵੀ ਲੱਗ ਗਈ ਸੀ ਇਹਦੇ, ਹੁਣ ਹੁਣ ਵੀ ਗੇਮ 'ਚ ਇਹ ਖੇਡ ਕੇ ਆਈ ਹੈ। ਤੇ ਇਹ ਫਸਟ ਸੈਕਿੰਡ ਹੀ ਆਉਂਦੇ ਬੱਚੇ, ਇਹਨਾਂ ਨਾਲ ਤੇ ਕਲੈਪਿੰਗ ਹੋ ਜੇ। ਤੇ ਬਾਕੀ ਬਲਜਿੰਦਰ ਆਪਣੇ ਪਿੰਡ ਦੇ ਵਿੱਚ ਹੁਣ ਥੋੜ੍ਹੇ ਚਿਰ ਦੇ ਹੀ ਇੱਥੋਂ ਗਿਆ ਹੈਗਾ। ਪਹਿਲਾਂ ਇੱਥੇ ਇਹ ਲੈਬਾਰਟਰੀ ਬਠਿੰਡੇ ਵੀ ਹੁੰਦੀ ਸੀ ਇਹਦੀ, ਤੇ ਹੁਣ ਇਹ ਸਰਦੂਲਗੜ੍ਹ ਰਹਿੰਦਾ ਹੈ, ਉੱਥੇ ਰਿਹਾਇਸ਼ ਹੈ। ਤੇ ਇਹਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜਾ ਆਪਣੇ ਕੈਂਪ ਨੂੰ ਮਦਦ ਦੇ ਕੇ ਗਿਆ ਹੈਗਾ ਤੇ ਦੇਖਣ ਵਾਸਤੇ ਸਪੈਸ਼ਲ ਇੱਥੇ ਆਇਆ ਹੈਗਾ ਗਰਾਊਂਡ ਦੇ ਵਿੱਚ। ਇਹਦੇ ਕੋਲੇ ਸਮਾਂ ਨਹੀਂ ਸੀ, ਟਾਈਮ ਕੱਢ ਕੇ। ਅੱਜ ਮੌਸਮ ਖਰਾਬ ਸੀਗਾ, ਬੱਚੇ ਘੱਟ ਆਏ ਆ। ਪਹਿਲਾਂ ਸਾਨੂੰ ਆਇਆ ਸੀਗਾ ਵੀ ਅੱਜ ਥੋੜ੍ਹਾ ਕੈਂਸਲ ਕਰਾਂਗੇ ਪ੍ਰੋਗਰਾਮ। ਬਾਕੀ ਜਦੋਂ ਬਲਜਿੰਦਰ ਦਾ ਫੋਨ ਆਇਆ ਮੇਰੇ ਕੋਲੇ, ਇਹ ਕਹਿੰਦਾ ਬਾਈ ਜੀ ਮੈਂ ਆਇਆ ਹੋਇਆ ਹੈਗਾ, ਫਿਰ ਅਸ ਅਸੀਂ ਇਹ ਪ੍ਰੋਗਰਾਮ ਲਿਖਿਆ ਹੋਇਆ ਹੈਗਾ। ਤੇ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਆ ਸਾਰੇ ਪਿੰਡ ਦੇ ਸਹਿਯੋਗੀਆਂ ਦਾ, ਜੇ ਸਾਡੇ ਨਾਲ ਕੈਂਪ ਲਗਾਉਂਦੇ ਆ ਜਿਹੜੇ ਮੁੰਡੇ ਖਿਡਾਰੀ, ਜਿੰਨੇ ਵੀ ਸਾਡੇ ਸਹਿਯੋਗ ਦੇ ਰਹੇ ਆ ਸਾਰਿਆਂ ਦਾ। ਬੁ- ਫੁੱਟਬਾਲ ਜਿਹੜੇ ਵਾਲੀਬਾਲ ਵਾਲੇ ਹੈਗੇ, ਫੁੱਟਬਾਲ ਦੇ ਵਿੱਚ ਆਪਣੇ ਗਰਾਊਂਡ ਦੇ ਵਿੱਚ ਖੇਡਦੇ ਆ, ਉਹਨਾਂ ਦਾ ਵੀ ਧੰਨਵਾਦ ਆ, ਜਿਹੜਾ ਗਰਾਊਂਡ ਬਹੁਤ ਵਧੀਆ ਉੱਧਰ ਵੀ ਚੱਲਦਾ ਹੈਗਾ ਤੇ ਸਾਡੇ ਨਾਲ ਉਹ ਵੀ ਸਹਿਯੋਗ ਦਿੰਦੇ ਹੈਗੇ, ਤੇ ਪਿੰਡ ਸਾਰਾ ਹੀ ਸਹਿਯੋਗ ਦਿੰਦਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।